ਹੁਣ ਕਰਜ਼ਾ ਮਾਫ ਕਰਨ ਦੀ ਲਕੀਰ ਫੇਰਨ ਦੀਆਂ ਗੱਲਾਂ ਹੋਈਆਂ ਨੇ ਔਰ ਉਹ ਵੀ ਦੇਸ਼ ਦੀ ਪਾਰਲੀਮੈਂਟ ਦੇ ਅੰਦਰ। ਕੇਂਦਰੀ ਖੇਤੀਬਾੜੀ ਮੰਤਰੀ shivraj singh chauhan ਨੇ ਬਿਆਨ ਦਿੱਤਾ ਹੈ, ਜੋ ਅੰਕੜਾ ਉਹਨਾਂ ਨੇ ਦੱਸਿਆ ਕਿ 85,000 ਕਰੋੜ, 85,460 ਕਰੋੜ ਰੁਪਈਆ ਇਹ ਹੈਗਾ ਪ੍ਰਾਈਵੇਟ ਸੈਕਟਰ ਦਾ ਜੋ ਕਰਜ਼ਾ ਕਿਸਾਨੀ ਦੇ ਨਾਲ ਜੁੜਿਆ, ਔਰ 10,000 ਕਰੋੜ ਰੁਪਈਆ ਕੋਆਪਰੇਟਿਵ ਬੈਂਕਾਂ ਦਾ, ਜਿਹੜਾ ਕਿ ਟੋਟਲ ਕੁੱਲ ਅਮਾਉਂਟ ਬਣਦੀ ਹੈ ਲਗਭਗ 1 ਲੱਖ ਕਰੋੜ ਰੁਪਈਆ, ਕਿ ਉਹ ਹੁਣ ਲਕੀਰ ਫੇਰੀ ਜਾਣੀ ਹੈ, ਮਾਫ ਕਰਾਂਗੇ, ਜੇ ਕਿਸਾਨ ਔਖਾ ਹੈ ਤੇ ਉਹਨੂੰ ਸੌਖਾ ਕਰਾਂਗੇ। ਇਹ ਜਿਹੜੇ ਵਕਤ ਬਿਆਨ ਆਇਆ ਜਾਂ ਇਹ ਵਿਉਂਤ ਘੜੇ ਜਾਣ ਦੀ ਗੱਲ ਕੇਂਦਰ ਨੇ ਦਾਅਵਾ ਕਰ ਦਿੱਤਾ ਹੈ ਮੰਤਰੀ ਦੇ ਜ਼ਰੀਏ, ਇਹ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ ਹੈ ਕੀ ਉਸ ਨੂੰ ਥੋੜਾ ਸ਼ਾਂਤ ਤੇ ਠੰਡਾ ਕਰਨ ਦੀ ਗੱਲ ਹੈ ਜਾਂ ਪਹਿਲਾਂ ਤੋਂ ਹੀ ਵਿਉਂਤ ਬਣੀ ਹੋ ਸਕਦੀ ਹੈ?
ਦੇਖੋ, ਇਹ ਪਾਰਲੀਮੈਂਟ ਦੇ ਵਿੱਚ ਸਾਡੇ ਕੇਂਦਰੀ ਖੇਤੀ ਵਜ਼ੀਰ ਦਾ ਬਿਆਨ ਆਇਆ ਹੈਗਾ। ਇਸ ਬਿਆਨ ਦੇ ਕੀ ਮਾਅਨੇ ਨੇ, ਕੋਈ ਪਾਲਿਸੀ ਹੈ, ਕੀ ਹੈ, ਗੌਰਮੈਂਟ ਕਦੋਂ ਲਾਗੂ ਕਰੂਗੀ, ਇਹਦਾ ਅਜੇ ਪੂਰਾ ਅਸੀਂ ਕਹਿ ਦਈਏ ਵੀ ਖਰੜਾ ਤਾਂ ਸਾਡੇ ਸਾਹਮਣੇ ਹਜੇ ਕੋਈ ਇਸ ਤਰ੍ਹਾਂ ਦਾ ਆਇਆ ਨਹੀਂਗਾ। ਪਾਰਲੀਮੈਂਟ ਦੇ ਵਿੱਚ ਸਟੇਟਮੈਂਟਸ ਜਿਹੜੀਆਂ ਜਾਂ ਕਈਆਂ ਗੱਲਾਂ ਦੇ ਆਪਾਂ ਨੂੰ ਵੀ ਪਤਾ ਵੀ ਕਿੰਨੇ ਕੁ ਖਰੇ ਉਤਰਦੇ ਨੇ, ਕੀ ਹੁੰਦੇ ਨੇ। ਇਹ ਕੋਈ ਜ਼ਿਆਦਾ ਕੋਈ ਪਾਲਿਸੀ ਦੀ ਗੱਲ ਹੋਵੇ, ਬਜਟ ਦੇ ਵਿੱਚ ਇਹੋ ਜਿਹੀ ਕੋਈ ਗੱਲ ਹੁੰਦੀ ਤਾਂ ਨਿਰਮਲਾ ਸੀਤਾਰਮਨ ਨੇ ਤੇ ਮੋਦੀ ਜੀ ਨੇ ਤਾਂ ਪੂਰਾ ਬੜੇ ਦਾਅਵੇ ਨਾਲ ਤੇ ਠੋਕ ਕੇ ਕਹਿਣਾ ਸੀ। ਹੁਣ ਤਾਂ ਬਜਟ ਪਾਸ ਹੋਇਆ, ਪੇਸ਼ ਹੋਇਆ 2 ਦਿਨ ਪਹਿਲਾਂ, ਉਦੋਂ ਇਹੋ ਜਿਹਾ ਕੋਈ ਐਲਾਨ ਮੈਨੂੰ ਲੱਗਦਾ ਮੇਰੇ ਤਾਂ ਧਿਆਨ 'ਚ ਕੋਈ ਹੈ ਨਹੀਂ, ਜੇ ਤੁਹਾਡੇ ਧਿਆਨ 'ਚ ਹੈਗਾ ਤਾਂ ਤੁਸੀਂ ਦੱਸ ਦਿਓ ਮੈਨੂੰ। ਬਜਟ ਦੇ ਵਿੱਚ ਤਾਂ ਹਾਂ, ਬਜਟ ਦੇ ਵਿੱਚ ਜਦੋਂ ਇਹੋ ਜਿਹੀ ਅਨਾਉਂਸਮੈਂਟ ਨਹੀਂ ਹੋਈ ਤਾਂ ਕੇਂਦਰੀ ਖੇਤੀ ਮੰਤਰੀ ਇਹ ਕਿੱਥੋਂ ਲਿਆ ਰਹੇ ਨੇ 1 ਲੱਖ ਕਰੋੜ ਰੁਪਇਆ ਮਾਫ ਕਰਨ ਲਈ? ਇਹਦੇ ਬਾਰੇ ਜਿਹੜੀ ਹੈ ਨੀਤੀ ਇੱਕ ਤਾਂ ਇਹ ਸਪਸ਼ਟ ਹੋਣੀ ਚਾਹੀਦੀ ਹੈ। ਦੂਜੀ ਗੱਲ, ਹੋ ਸਕਦਾ ਚੋਗਾ ਪਾਉਣ ਦੀ ਕੋਸ਼ਿਸ਼ ਹੋਵੇ। ਕਿਸਾਨ ਅੰਦੋਲਨ ਜਿਹੜਾ ਹੈ ਆਪਣੇ ਸਾਹਮਣੇ ਹੈ, 2020 ਤੇ 21 'ਚ ਜਿਹੜਾ ਦਿੱਲੀ 'ਚ ਕਿਸਾਨ ਅੰਦੋਲਨ ਚੱਲਿਆ, ਉਹਨੇ ਕੇਂਦਰ ਸਰਕਾਰ ਦੇ ਨੱਕ 'ਚ ਦਮ ਕਰਤਾ ਸੀ ਤੇ ਕੇਂਦਰ ਸਰਕਾਰ ਦੇ ਜਮਾਂ ਹੱਥ ਖੜੇ ਕਰਾਤੇ, ਤਾਂ ਪ੍ਰਧਾਨ ਮੰਤਰੀ narendra modi ਨੂੰ ਇਹ ਐਲਾਨ ਕਰਨਾ ਪਿਆ ਵੀ ਹਾਂ ਠੀਕ ਹੈ ਜੀ, ਅਸੀਂ ਜਿਹੜੇ ਹੈ ਖੇਤੀ ਕਾਨੂੰਨ ਵਾਪਸ ਲੈ ਗਏ। ਉਸ ਤੋਂ ਬਾਅਦ ਪੰਜਾਬ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਪਾਟੋ ਧਾੜ ਹੋਈਆਂ, ਉਸ ਪਾਟੋ ਧਾੜ ਦਾ ਨਤੀਜਾ ਕਿ ਦੋ ਤਿੰਨ ਜਥੇਬੰਦੀਆਂ ਇੱਕ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠੀਆਂ ਨੇ। dallewal ਮਰਨ ਵਰਤ ਤੇ ਆ, ਪਤਾ ਨਹੀਂ ਭੁੱਖ ਹੜਤਾਲ ਤੇ ਨੇ, ਪਤਾ ਨਹੀਂ ਕੁਛ ਖਾਂਦੇ ਨੇ, ਪਤਾ ਨਹੀਂ ਪੀਂਦੇ ਨੇ, ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। ਉਹ ਵੀ ਬੈਠੇ ਨੇ ਅਜੇ ਉੱਥੇ ਪਏ ਨੇਗੇ, ਟਰਾਲੀ 'ਚ ਪਏ ਨੇ, ਪਤਾ ਨਹੀਂ ਕਮਰੇ 'ਚ ਪਏ ਨੇ, ਤੇ ਉਹ ਇੱਕ ਅਲੱਗ ਦੌਰ ਚੱਲ ਰਿਹਾ। 14 ਫਰਵਰੀ ਨੂੰ ਜਿਹੜੀ ਹੈ ਕਿਸਾਨ ਜਥੇਬੰਦੀਆਂ ਦੀ ਇਹਨਾਂ ਦੋਨਾਂ ਤਿੰਨਾਂ ਦੀ ਕੇਂਦਰ ਸਰਕਾਰ ਨਾਲ ਮੀਟਿੰਗ ਵੀ ਹੋਣੀ ਹੈ। ਉਸ ਮੀਟਿੰਗ 'ਚ MSP ਤੇ ਮੀਟਿੰਗ ਹੋਣੀ ਹੈ ਜਾਂ ਇਹ ਜਿਹੜਾ ਚੋਗਾ ਪਾਇਆ ਜਾ ਰਿਹਾ ਵੀ ਅਸੀਂ ਕਰਜ਼ਾ ਮਾਫ ਕਰਾਂਗੇ, ਇਹਦੀ ਗੱਲ ਹੋਣੀ ਹੈ। ਇਹ ਸਾਰੀਆਂ ਗੱਲਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਇਹ ਕਾਫੀ ਮਹੱਤਵਪੂਰਨ ਨੇ ਤੇ ਕਿਸ ਤਰ੍ਹਾਂ ਇਸ ਤਰ੍ਹਾਂ ਨਾਲ ਨਜਿੱਠਦੀ ਹੈ ਇਹ ਪਤਾ ਲੱਗੂਗਾ। ਹਾਂ, ਜਿਹੜੀ ਗੱਲ ਦੂਜੀ ਤੁਸੀਂ ਕਹੀ ਕਿਸਾਨਾਂ ਦਾ ਕਰਜ਼ੇ ਦੀ, ਕਿਸਾਨਾਂ ਦਾ ਕਰਜ਼ਾ ਵਾਕਿਆ ਹੀ ਜਿਹੜਾ ਉਹ ਬੜਾ ਗੰਭੀਰ ਵਿਸ਼ਾ ਹੈ, ਚਾਹੇ ਮਹਾਰਾਸ਼ਟਰ ਹੋਵੇ, ਚਾਹੇ ਆਂਧਰਾ ਪ੍ਰਦੇਸ਼ ਹੋਵੇ, ਚਾਹੇ ਪੰਜਾਬ ਹੋਵੇ, ਚਾਹੇ ਕੋਈ ਹੋਰ ਸੂਬਾ ਹੋਵੇ। ਆਪਾਂ ਨੂੰ ਪਤਾ ਵੀ ਜਿਹੜੇ ਸਾਡੇ ਮਾਰਜਨਲ ਤੇ ਸਮਾਲ ਕਿਸਾਨ ਖੁਦਕੁਸ਼ੀਆਂ ਇਸੇ ਕਰਕੇ ਕਰ ਰਹੇ ਨੇ, ਕਰਜ਼ੇ ਦੇ ਬੋਝ ਕਾਰਨ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਤਿੰਨਾਂ ਯੂਨੀਵਰਸਿਟੀਆਂ ਨੇ ਇੱਕ ਸਰਵੇ ਕੀਤਾ ਸੀ। ਮੇਰੇ ਖਿਆਲ 10-12 ਹਜ਼ਾਰ ਤੋਂ ਵੱਧ ਜਿਹੜੇ ਕਿਸਾਨ ਨੇ ਉਹ ਖੁਦਕੁਸ਼ੀਆਂ ਕਰ ਚੁੱਕੇ ਨੇ। ਹੁਣ ਤਾਂ ਅਖਬਾਰ ਖਬਰਾਂ ਲਾਉਣੋਂ ਹਟ ਗਈ ਕਿਸਾਨਾਂ ਦੀਆਂ ਖੁਦਕੁਸ਼ੀਆਂ ਦੀਆਂ। ਇਹ ਇੱਕ ਅਨਫੋਰਚੂਨੇਟ ਪਾਰਟ ਹੈ। 2022 ਤੋਂ ਜਦੋਂ ਤੋਂ aam aadmi party ਦੀ ਸਰਕਾਰ ਬਣੀ, ਉਦੋਂ ਤੋਂ ਖੁਦਕੁਸ਼ੀ ਦੀਆਂ ਖਬਰਾਂ ਛਪਣੀਆਂ ਬੰਦ ਹੋ ਗਈਆਂ ਤੇ ਡਰੱਗ ਓਵਰਡੋਜ਼ ਨਾਲ ਵੀ ਖਬਰਾਂ ਜਿਹੜੀਆਂ ਘੱਟ ਛਪਦੀਆਂ, ਖੁਦਕੁਸ਼ੀਆਂ ਨੇ ਵੀ ਘੱਟ ਛਪਦੀਆਂ। ਉਸ ਤੋਂ ਪਹਿਲਾਂ ਜ਼ਿਆਦਾ ਛਪਦੀਆਂ ਸੀਗੀਆਂ। ਤਾਂ ਹੁਣ ਤੱਕ ਵੀ ਜਿਹੜੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ, ਇਹ 'ਚ ਕੋਈ ਸ਼ੱਕ ਨਹੀਂ, ਤੇ ਇੱਕਾ ਦੁੱਕਾ ਘਟਨਾਵਾਂ ਕਦੇ ਨਾ ਕਦੇ ਜਿਹੜੀਆਂ ਉਹ ਨਜ਼ਰ 'ਚ ਆਉਂਦੀਆਂ ਨੇ, ਜਿਹੜਾ ਕਿ ਬਹੁਤ ਅਨਫੋਰਚੂਨੇਟ ਪਾਰਟ ਹੈ। ਇਹਦੇ ਪਿੱਛੇ ਇੱਕੋ ਇੱਕ ਕਾਰਨ ਹੁੰਦਾ ਹੈ, ਉਹ ਹੈ ਆਰਥਿਕਤਾ। ਆਰਥਿਕਤਾ ਇਹਦੇ ਨਾਲ ਜੁੜੀ ਹੋਈ ਹੈ। ਹਾਲਾਂਕਿ ਪੰਜਾਬ ਦੇ ਕਿਸਾਨ ਤੇ ਕਈ ਤਰ੍ਹਾਂ ਦੇ ਦੋਸ਼ ਲਾਏ ਜਾਂਦੇ ਨੇ ਵੀ ਇਹ ਫਜ਼ੂਲ ਖਰਚੀ ਕਰਦਾ ਜੀ, ਇਹ ਵਿਆਹਾਂ ਤੇ ਵੱਧ ਖਰਚ ਕਰਦੇ ਨੇ, ਇਹ ਘਰਾਂ ਤੇ ਵੱਧ ਖਰਚ ਤੇ ਕਰਦੇ ਨੇ, ਇਹਨਾਂ ਨੇ ਟਰੈਕਟਰ ਵਾਧੂ ਲੈ ਲਏ। ਪਰ ਜਿਹੜਾ ਗੱਲ ਇਹ ਵੀ 2-2.5 ਏਕੜ ਵਾਲਾ ਕਿਸਾਨ ਹੈ, 1.5 ਏਕੜ ਵਾਲਾ ਕਿਸਾਨ ਹੈ, ਜ਼ਿਆਦਾਤਰ ਖੁਦਕੁਸ਼ੀਆਂ ਜਿਹੜੇ ਹੈ 1 ਏਕੜ ਤੋਂ ਲੈ ਕੇ 5-7 ਏਕੜ ਤੱਕ ਵਾਲੇ ਕਿਸਾਨ ਕਰ ਰਹੇ ਨੇ। ਉਹਦਾ ਕਾਰਨ ਇੱਕੋ ਹੀ ਹੈ ਵੀ ਕਈ ਵਾਰੀ ਕੀ ਹੁੰਦਾ ਵੀ ਸਾਲ ਦੋ ਸਾਲ ਦੇ ਵਿੱਚ ਇੱਕ ਅੱਧੀ ਫਸਲ ਮਰ ਗਈ, ਕੁਦਰਤੀ ਆਫਤ ਆ ਗਈ, ਤਾਂ ਕਿਸਾਨ ਦਾ ਸਾਰਾ ਕੁਝ ਜਿਹੜਾ ਉਹ ਰੁੜ ਜਾਂਦਾ ਹੈ। ਇੱਕ ਉਹਨੂੰ ਵਿਆਹ ਕਰਨਾ ਪਏਗਾ, ਕੋਈ ਧੀ ਦਾ ਵਿਆਹ ਕਰਨਾ ਪਏਗਾ, ਕੁਛ ਹੋਰ ਕਰਨਾ ਪਏਗਾ, ਤਾਂ ਉਹ ਕਰਜ਼ੇ ਦੇ ਹੇਠ ਆ ਜਾਂਦਾ ਹੈ। ਬਿਨਾਂ ਸ਼ੱਕ ਵਿਆਹਾਂ ਤੇ ਵੀ ਅੱਜ ਕੱਲ੍ਹ ਖਰਚਾ ਹੁੰਦਾ, ਸਾਰੇ ਕਾਸੇ 'ਤੇ ਹੁੰਦਾ ਹੈ, ਪਰ ਕਿਸਾਨ ਨੂੰ ਕਿਸਾਨ ਦੇ ਨਜ਼ਰੀਏ ਨਾਲ, ਉਸ ਨਜ਼ਰੀਏ ਨਾਲ ਨਹੀਂ ਦੇਖਿਆ ਜਾਂਦਾ ਵੀ 2 ਏਕੜ ਵਾਲਾ ਕਿਸਾਨ ਹੈ ਜਿਹੜਾ ਉਹ ਕਿਸ ਹਾਲਾਤ ਜਿਉਂ ਰਿਹਾ ਹੈਗਾ। ਤੇ ਕਿਉਂਕਿ ਸਰਕਾਰ ਦੀਆਂ ਨੀਤੀਆਂ ਇਹੋ ਜਿਹੀਆਂ ਆਪਣੇ ਸਾਹਮਣੇ ਹੈਗਾ, ਜੇ ਨਾ ਤਾਂ MSP ਜਿਹੜਾ ਹੈ ਕਣਕ ਦੇ ਝੋਨੇ ਤੋਂ ਬਿਨਾਂ ਹੋਰ ਕਿਸੇ ਫਸਲ 'ਤੇ ਜਿਹੜਾ ਉਹ MSP ਮਿਲਦਾ ਹੈਗਾ। ਜੇ ਨਰੇਗਾ ਰਾਹੀਂ ਕਿਸਾਨ ਆਪਦੇ ਖੇਤ 'ਚ ਕੰਮ ਕਰਕੇ ਕਰ ਸਕਦਾ, ਉਹ ਪਾਲਿਸੀ ਜਿਹੜੀਆਂ ਪੂਰੀ ਤਰ੍ਹਾਂ ਲਾਗੂ ਨਹੀਂ ਹੋਈਆਂ। ਪਿੱਛੇ ਜੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਜਿਹੜਾ ਕਰਜ਼ਾ ਮਾਫੀ ਦਿੱਤੀ ਸੀ, ਉਹ ਪੂਰੀ ਕਿਸਾਨਾਂ ਨੂੰ ਨਹੀਂ ਮਿਲੀ। ਕੈਪਟਨ ਅਮਰਿੰਦਰ ਸਿੰਘ ਨੇ ਦਾਅਵਾ ਕੀਤਾ, 2017 'ਚ ਸਰਕਾਰ ਬਣਾ ਲਈ ਆਪਦੀ, ਵੀ ਮੈਂ ਕਿਸਾਨੀ ਦਾ ਸਮੁੱਚਾ ਕਰਜ਼ਾ ਜਿਹੜਾ ਉਹ ਮਾਫ ਕਰ ਦੂੰ, ਮੈਂ ਆੜ੍ਹਤੀਆਂ ਦਾ ਵੀ ਮਾਫ ਕਰ ਦੂੰ, ਮੈਂ ਕਮਰਸ਼ੀਅਲ ਬੈਂਕਾਂ ਦਾ ਵੀ ਮਾਫ ਕਰ ਦੂੰ। ਉਹਨਾਂ ਨੇ ਕੋਆਪਰੇਟਿਵ ਬੈਂਕਾਂ ਦਾ ਮੇਰੇ ਖਿਆਲ 5000 ਕਰੋੜ ਰੁਪਈਆ ਉਹ ਵੀ ਮੰਡੀ ਬੋਰਡ ਨੇ ਕਰਜ਼ਾ ਚੱਕ ਕੇ ਦਿੱਤਾ ਤੇ ਉਹ ਮਾਫ ਕੀਤਾ। ਤਾਂ ਅਸੀਂ ਉੱਥੋਂ ਅੰਦਾਜ਼ਾ ਲਾ ਸਕਦੇ ਹਾਂ ਵੀ ਜਿਹੜੀਆਂ ਸਰਕਾਰਾਂ ਦੀ ਕਹਿਣੀ ਤੇ ਕਥਨੀ ਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈਗਾ। ਉਹਦੇ ਲਈ ਸਾਡੇ ਕੋਲ ਸਭ ਤੋਂ ਵੱਡੀ ਮਿਸਾਲ ਜਿਹੜੀ ਹੈ ਉਹ ਕੈਪਟਨ ਅਮਰਿੰਦਰ ਸਿੰਘ ਵਾਲੀ ਕਰਜ਼ਾ ਮਾਫੀ ਦੀ ਮਿਸਾਲ ਮਿਲਦੀ ਹੈ। ਇਸ ਲਈ ਜਿਹੜੀ ਤੁਸੀਂ ਸ਼ਿਵਰਾਜ ਚੌਹਾਨ ਵਾਲੀ ਗੱਲ ਕਰੀ ਹੈ, ਇਹ ਤਾਂ ਕੋਈ ਠੋਸ ਨੀਤੀ ਜਿਹੜੀ ਹੈ ਆਉਣ ਤੇ ਫੇਰ ਹੀ ਸਾਹਮਣੇ ਪਤਾ ਲੱਗੂਗਾ ਵੀ ਕੀ ਪਾਲਿਸੀ ਹੈ, ਕੀ ਹੈ।
ਜੀ।